ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ ਚੈਨਲ Cooking of punjab ਤੇ ਸਵਾਗਤ ਆ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਅੱਜ ਅਸੀਂ ਤੁਹਾਨੂੰ ਆਲੂ ਬੈਂਗਣ ਦੀ ਬਹੁਤ ਹੀ ਟੇਸਟੀ ਸਬਜ਼ੀ ਦੀ ਰੈਸਪੀ ਬਣਾ ਕੇ ਸ਼ੇਅਰ ਕਰਾਂਗੇ। ਇਹ ਸਬਜ਼ੀ ਖਾਣ ਵਿੱਚ ਬਹੁਤ ਹੀ ਸਵਾਦ ਲੱਗਦੀ ਹੈ। ਜੇਕਰ ਤੁਹਾਡੇ ਬੱਚੇ ਬੈਂਗਣ ਨਹੀਂ ਖਾਂਦੇ ਤਾਂ ਤੁਸੀਂ ਇਸ ਸਬਜ਼ੀ ਨੂੰ ਮੇਰੇ ਤਰੀਕੇ ਨਾਲ ਬਣਾ ਕੇ ਦੇਖਿਓ। ਇੱਧਰ ਮੈਂ ਆਲੂ ਬੈਂਗਣ ਬਣਾਉਣ ਲਈ ਮੈਂ ਛੋਟੀ ਛੋਟੀ ਬੈਂਗਣੀ ਲੈ ਲਈ ਸੀ। ਤੁਸੀਂ ਬੈਂਗਣੀ ਆਪਣੇ ਹਿਸਾਬ ਨਾਲ ਲੈ ਲੈਣੀ ਹੈ। ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਧੋ ਲਿਆ ਸੀ। ਮੈਂ ਤਕਰੀਬਨ ਅੱਧਾ ਕਿਲੋ ਬੈਂਗਣ ਲਏ ਸੀ। ਇੱਧਰ ਮੈਂ ਆਲੂਆਂ ਨੂੰ ਛਿੱਲ ਕੇ ਪਾਣੀ ਵਿੱਚ ਪਾ ਕੇ ਰੱਖ ਦਿੱਤਾ ਸੀ ਤਾਂ ਜੋ ਆਲੂ ਆਪਣੇ ਕਾਲੇ ਨਾ ਹੋਣ। ਹੁਣ ਮੈਂ ਬੈਂਗਣਾਂ ਨੂੰ ਕੱਟ ਲਵਾਂਗੀ। ਜਿਹੜੀ ਕੋਈ ਇਸਦੀ ਖਰਾਬ ਜਿਹੀ ਡੰਡੀ ਹੈ ਉਸ ਨੂੰ ਅਲੱਗ ਕਰ ਦੇਵਾਂਗੇ। ਤੁਸੀਂ ਡੰਡੀ ਪਾਉਣਾ ਚਾਹੁੰਦੇ ਹੋ ਪਾ ਸਕਦੇ ਹੋ, ਨਹੀਂ ਇਸ ਨੂੰ ਸਕਿੱਪ ਕਰ ਸਕਦੇ ਹੋ, ਪਰ ਮੈਂ ਜਿਹੜੀ ਕੋਈ ਵਧੀਆ ਜੀ ਨਰਮ ਜਿਹੀ ਡੰਡੀ ਉਸ ਨੂੰ ਪਾਵਾਂਗੇ। ਚੰਗੀ ਤਰ੍ਹਾਂ ਇਸ ਨੂੰ ਚੈੱਕ ਕਰ ਲਵਾਂਗੇ। ਬੈਂਗਣ ਆਪਣੇ ਬਹੁਤ ਹੀ ਵਧੀਆ ਤਾਜ਼ੇ ਨੇ, ਬਿਲਕੁਲ ਵੀ ਅੰਦਰ ਨੂੰ ਖਰਾਬ ਨਹੀਂ ਹੈਗੇ, ਇਸ ਵਿੱਚ ਬਿਲਕੁਲ ਵੀ ਬੀਜ ਨਹੀਂ ਹੈਗੇ। ਹੁਣ ਮੈਂ ਇਹਨਾਂ ਨੂੰ ਕੱਟ ਲਵਾਂਗੀ। ਤੁਸੀਂ ਇਸ ਦੇ ਪੀਸ ਆਪਣੇ ਹਿਸਾਬ ਨਾਲ ਕੱਟ ਸਕਦੇ ਹੋ। ਮੈਂ ਇਸ ਨੂੰ ਲੰਬੇ ਪੀਸਾਂ ਵਿੱਚ ਕੱਟ ਕਰਾਂਗੀ। ਜਿਹੜਾ ਕੋਈ ਵੱਡਾ ਉਸਦੇ ਮੈਂ ਚਾਰ ਪੀਸ ਕਰਾਂਗੀ, ਜਿਹੜਾ ਛੋਟਾ ਉਸਦੇ ਮੈਂ ਦੋ ਪੀਸ ਕਰ ਲਵਾਂਗੇ। ਇਸੇ ਤਰ੍ਹਾਂ ਮੈਂ ਸਾਰੇ ਬੈਂਗਣਾਂ ਨੂੰ ਚੈੱਕ ਕਰਕੇ ਕੱਟ ਲਵਾਂਗੀ। ਹੁਣ ਮੈਂ ਸਾਰੇ ਬੈਂਗਣਾਂ ਨੂੰ ਚੈੱਕ ਕਰਕੇ ਪਾਣੀ ਵਿੱਚ ਕੱਟ ਕੇ ਪਾ ਦਿੱਤਾ ਸੀ ਤਾਂ ਜੋ ਇਹ ਕਾਲੇ ਨਾ ਹੋਣ। ਮੈਂ ਆਲੂਆਂ ਨੂੰ ਵੀ ਕੱਟ ਲਵਾਂਗੇ। ਆਲੂਆਂ ਨੂੰ ਵੀ ਮੈਂ ਲੰਬੇ ਪੀਸਾਂ ਵਿੱਚ ਕੱਟ ਕਰਾਂਗੀ, ਨਾ ਹੀ ਜ਼ਿਆਦਾ ਮੋਟੇ ਅਤੇ ਨਾ ਹੀ ਜ਼ਿਆਦਾ ਬਰੀਕ ਪੀਸ ਕੱਟ ਕਰਨੇ ਹਨ। ਜਿਸ ਤਰ੍ਹਾਂ ਬੈਂਗਣਾਂ ਨੂੰ ਕੱਟਿਆ ਹੈ ਉਸੇ ਤਰ੍ਹਾਂ ਇਹਨਾਂ ਨੂੰ ਵੀ ਮੈਂ ਕੱਟ ਕੇ ਪਾਣੀ ਵਿੱਚ ਪਾਉਂਦੇ ਜਾਵਾਂਗੇ ਤਾਂ ਜੋ ਇਹਨਾਂ ਦਾ ਆਲੂਆਂ ਦਾ ਕਲਰ ਵੀ ਕਾਲਾ ਨਾ ਹੋਵੇ। ਸਾਰੇ ਆਲੂ ਮੈਂ ਇਸੇ ਤਰ੍ਹਾਂ ਕੱਟ ਕੇ ਤਿਆਰ ਕਰ ਲਵਾਂਗੇ। ਇੱਧਰ ਮੈਂ ਗੈਸ 'ਤੇ ਕੜਾਹੀ ਰੱਖ ਲਈ। ਇਸ ਵਿੱਚ ਡੇਢ ਕੜਛੀ ਸਰ੍ਹੋਂ ਦੇ ਤੇਲ ਦੀ ਪਾਵਾਂਗੇ। ਤੁਸੀਂ ਕੁਕਿੰਗ ਆਇਲ ਕੋਈ ਵੀ ਲੈ ਸਕਦੇ ਹੋ ਤੜਕੇ ਲਈ। ਸਰ੍ਹੋਂ ਦੇ ਤੇਲ ਵਿੱਚ ਬੈਂਗਣਾਂ ਦੀ ਸਬਜ਼ੀ ਦਾ ਸਵਾਦ ਬਹੁਤ ਹੀ ਵਧੀਆ ਆਉਂਦਾ ਹੈ। ਹੁਣ ਚੰਗੀ ਤਰ੍ਹਾਂ ਤੇਲ ਨੂੰ ਗਰਮ ਕਰ ਲਵਾਂਗੇ ਤਾਂ ਜੋ ਇਸ ਦੀ ਕੜੱਤਣ ਨਿਕਲ ਜਾਵੇ। ਹੁਣ ਤੇਲ ਗਰਮ ਹੋ ਗਿਆ ਸੀ। ਹੁਣ ਇਸ ਵਿੱਚ ਸਾਰੇ ਕੱਟੇ ਹੋਏ ਆਲੂ ਪਾ ਦੇਵਾਂਗੇ। ਆਲੂਆਂ ਨੂੰ ਮੈਂ ਚੰਗੀ ਤਰ੍ਹਾਂ ਪਾਣੀ ਵਿੱਚੋਂ ਨਿਚੋੜ ਕੇ ਕੱਢ ਲਿਆ ਸੀ। ਹੁਣ ਆਲੂਆਂ ਨੂੰ ਚੰਗੀ ਤਰ੍ਹਾਂ ਫਰਾਈ ਕਰ ਲਵਾਂਗੇ। ਆਲੂਆਂ ਨੂੰ ਉਦੋਂ ਤੱਕ ਫਰਾਈ ਕਰਨਾ ਹੈ ਜਦ ਤੱਕ ਕਿ ਇਹਨਾਂ 'ਤੇ ਲਾਈਟ ਬਰਾਊਨ ਜਿਹੀ ਲੇਅਰ ਨਹੀਂ ਆ ਜਾਂਦੀ ਅਤੇ ਚੰਗੀ ਤਰ੍ਹਾਂ ਕ੍ਰਿਸਪੀ ਜੇ ਨਹੀਂ ਹੋ ਜਾਂਦੇ। ਅੱਸੀ ਕੁ ਪਰਸੈਂਟ ਇਹਨਾਂ ਨੂੰ ਮੈਂ ਫਰਾਈ ਕਰਾਂਗੀ। ਗੈਸ ਦੀ ਫਲੇਮ ਮੈਂ ਮੀਡੀਅਮ ਤੋਂ ਹਾਈ ਰੱਖੀ ਆ। ਹੁਣ ਮੈਨੂੰ ਆਲੂਆਂ ਨੂੰ ਫਰਾਈ ਕਰਦੇ ਹੋਏ ਨੂੰ ਛੇ ਤੋਂ ਸੱਤ ਮਿੰਟ ਹੋ ਗਏ ਸੀ। ਆਲੂਆਂ 'ਤੇ ਬਹੁਤ ਹੀ ਵਧੀਆ ਕਲਰ ਜਿਹਾ ਆ ਗਿਆ। ਅੱਸੀ ਕੁ ਪਰਸੈਂਟ ਇਹਨਾਂ ਨੂੰ ਮੈਂ ਫਰਾਈ ਕਰ ਲਿਆ। ਬਾਕੀ ਇਹਨਾਂ ਨੂੰ ਮਸ ਸਬਜ਼ੀ ਵਿੱਚ ਮਸਾਲਿਆਂ ਨਾਲ ਪਕਾਵਾਂਗੇ। ਹੁਣ ਸਾਰਾ ਇਹਨਾਂ ਦਾ ਐਕਸਟਰਾ ਆਇਲ ਨਿਚੋੜ ਕੇ ਇਹਨਾਂ ਨੂੰ ਇੱਕ ਪਲੇਟ ਵਿੱਚ ਕੱਢ ਲਵਾਂਗੇ। ਤੁਸੀਂ ਕੜਾਹੀ ਵਿੱਚ ਤੇਲ ਆਪਣੇ ਹਿਸਾਬ ਨਾਲ ਵੱਧ ਘੱਟ ਲੈ ਸਕਦੇ ਹੋ। ਹੁਣ ਚੰਗੀ ਤਰ੍ਹਾਂ ਇਹਨਾਂ ਦਾ ਮੈਂ ਸਾਰਾ ਤੇਲ ਨਿਚੋੜ ਕੇ ਇਹਨਾਂ ਨੂੰ ਅਲੱਗ ਪਲੇਟ ਵਿੱਚ ਕੱਢਦੀ ਜਾਵਾਂਗੀ। ਹੁਣ ਇਸੇ ਤੇਲ ਵਿੱਚ ਮੈਂ ਬੈਂਗਣਾਂ ਨੂੰ ਵੀ ਫਰਾਈ ਕਰ ਲਵਾਂਗੇ। ਬੈਂਗਣਾਂ ਨੂੰ ਵੀ ਮੈਂ ਪਾਣੀ ਵਿੱਚੋਂ ਪਹਿਲਾਂ ਕੱਢ ਲਿਆ ਸੀ ਪੰਜ ਮਿੰਟ ਪਹਿਲਾਂ। ਚੰਗੀ ਤਰ੍ਹਾਂ ਇਹਨਾਂ ਦਾ ਸਾਰਾ ਪਾਣੀ ਨਿਚੋੜ ਦਿੱਤਾ ਸੀ।
ਹੁਣ ਸਾਰੇ ਬੈਂਗਣਾਂ ਨੂੰ ਮੈਂ ਪਾ ਕੇ ਚੰਗੀ ਤਰ੍ਹਾਂ ਇਹਨਾਂ ਨੂੰ ਵੀ ਮੈਂ ਫਰਾਈ ਕਰ ਲਵਾਂਗੇ। ਅੱਸੀ ਪਰਸੈਂਟ ਬੈਂਗਣ ਜਲਦੀ ਫਰਾਈ ਹੋ ਜਾਂਦੇ, ਇਹਨਾਂ ਨੂੰ ਫਰਾਈ ਕਰਨ ਲਈ ਜ਼ਿਆਦਾ ਟਾਈਮ ਨਹੀਂ ਲੱਗਦਾ। ਹੁਣ ਤਿੰਨ ਚਾਰ ਮਿੰਟ ਹੋ ਗਏ ਸੀ ਬੈਂਗਣਾਂ ਨੂੰ ਫਰਾਈ ਕਰਦੇ, ਬੈਂਗਣਾਂ 'ਤੇ ਬਹੁਤ ਹੀ ਵਧੀਆ ਕਲਰ ਆ ਗਿਆ। ਦੋ ਕੁ ਮਿੰਟ ਇਹਨਾਂ ਨੂੰ ਮੈਂ ਹੋਰ ਫਰਾਈ ਕਰ ਲਵਾਂਗੀ ਤਾਂ ਜੋ ਇਹ ਚੰਗੀ ਤਰ੍ਹਾਂ ਫਰਾਈ ਹੋ ਜਾਣ। ਹੁਣ ਬੈਂਗਣਾਂ ਨੂੰ ਦੋ ਮਿੰਟ ਹੋਰ ਹੋ ਗਏ ਸੀ, ਚੰਗੀ ਤਰ੍ਹਾਂ ਆਪਣੇ ਸਾਰੇ ਬੈਂਗਣ ਫਰਾਈ ਹੋ ਗਏ ਸੀ। ਮੈਂ ਸਾਰੇ ਬੈਂਗਣ ਪਾ ਦਿੱਤੇ ਸੀ ਕਿਉਂਕਿ ਤੇਲ ਥੋੜ੍ਹਾ ਜਿਹਾ ਮੇਰੇ ਕੋਲ ਜ਼ਿਆਦਾ ਹੀ ਸੀ। ਹੁਣ ਸਾਰਾ ਇਸ ਦਾ ਐਕਸਟਰਾ ਆਇਲ ਨਿਚੋੜ ਕੇ ਇਸ ਨੂੰ ਵੀ ਪਲੇਟ ਵਿੱਚ ਕੱਢ ਲਵਾਂਗੇ ਜਿਸ ਵਿੱਚ ਆਲੂ ਕੱਢੇ ਸੀ। ਹੁਣ ਚੰਗੀ ਤਰ੍ਹਾਂ ਇਸ ਦਾ ਮੈਂ ਸਾਰਾ ਐਕਸਟਰਾ ਆਇਲ ਨਿਚੋੜ ਦੇਵਾਂਗੇ। ਹੁਣ ਜਿਹੜਾ ਬਚਿਆ ਹੋਇਆ ਤੇਲ ਆ, ਮੇਰੇ ਕੋਲ ਤੇਲ ਥੋੜ੍ਹਾ ਜਿਹਾ ਘੱਟ ਹੀ ਆ, ਮੈਂ ਇਸੇ ਤੇਲ ਵਿੱਚ ਬਣਾਵਾਂਗੀ ਕਿਉਂਕਿ ਸਬਜ਼ੀ ਵਿੱਚੋਂ ਵੀ ਤੇਲ ਨਿਕਲ ਜਾਵੇਗਾ। ਹੁਣ ਇਸ ਵਿੱਚ ਇੱਕ ਚਮਚ ਜੀਰੇ ਦਾ ਪਾ ਦੇਵਾਂਗੇ। ਨਾਲ ਹੀ ਇਸ ਵਿੱਚ ਦੋ ਮੈਂ ਮੀਡੀਅਮ ਸਾਈਜ਼ ਦੇ ਬਰੀਕ ਕੱਟੇ ਹੋਏ ਪਿਆਜ਼ ਪਾ ਦੇਵਾਂਗੇ। ਤੁਸੀਂ ਪਿਆਜ਼ਾਂ ਦੀ ਪਿਊਰੀ ਬਣਾ ਕੇ ਪਾ ਸਕਦੇ ਹੋ, ਪਿਆਜ਼ ਆਪਣੇ ਹਿਸਾਬ ਨਾਲ ਤੁਸੀਂ ਵੱਧ ਘੱਟ ਲੈ ਸਕਦੇ ਹੋ। ਹੁਣ ਚੰਗੀ ਤਰ੍ਹਾਂ ਪਿਆਜ਼ਾਂ ਨੂੰ ਲਾਈਟ ਬਰਾਊਨ ਹੋਣ ਤੱਕ ਭੁੰਨ ਲਵਾਂਗੇ। ਹੁਣ ਮੈਨੂੰ ਪਿਆਜ਼ਾਂ ਨੂੰ ਭੁੰਨਦਿਆਂ ਹਨ ਤਿੰਨ ਤੋਂ ਚਾਰ ਮਿੰਟ ਹੋ ਗਏ ਸੀ, ਪਿਆਜ਼ਾਂ ਦਾ ਪਾਣੀ ਚੰਗੀ ਤਰ੍ਹਾਂ ਸੁੱਕ ਗਿਆ। ਹੁਣ ਇਸ ਵਿੱਚ ਹਰੀ ਮਿਰਚ, ਅਦਰਕ, ਲਸਣ ਦਾ ਕੁੱਟਿਆ ਹੋਇਆ ਪੇਸਟ ਪਾਵਾਂਗੇ। ਤੁਸੀਂ ਮਿਰਚ ਆਪਣੇ ਹਿਸਾਬ ਨਾਲ ਵੱਧ ਘੱਟ ਪਾ ਸਕਦੇ ਹੋ, ਆਪਣੇ ਟੇਸਟ ਦੇ ਅਕੋਰਡਿੰਗ। ਕੁੱਟ ਕੇ ਫਲੇਵਰ ਬਹੁਤ ਹੀ ਵਧੀਆ ਆਉਂਦਾ ਹੈ, ਤੁਸੀਂ ਆਪਣੇ ਹਿਸਾਬ ਨਾਲ ਇਹਨੂੰ ਕੱਟ ਕੇ ਵੀ ਪਾ ਸਕਦੇ ਹੋ। ਹੁਣ ਅਦਰਕ, ਲਸਣ ਅਤੇ ਹਰੀ ਮਿਰਚ ਨੂੰ ਮੈਂ ਚੰਗੀ ਤਰ੍ਹਾਂ ਤੜਕੇ ਵਿੱਚ ਭੁੰਨ ਲਿਆ। ਪਿਆਜ਼ ਵੀ ਆਪਣੇ ਚੰਗੀ ਤਰ੍ਹਾਂ ਭੁੱਜ ਕੇ ਤਿਆਰ ਹੈ। ਹੁਣ ਇਸ ਵਿੱਚ ਨਾਲ ਹੀ ਮੈਂ ਟੇਸਟ ਦੇ ਅਕੋਰਡਿੰਗ ਨਮਕ ਐਡ ਕਰ ਦੇਵਾਂਗੇ। ਨਮਕ ਪਾਉਣ ਨਾਲ ਤੜਕਾ ਆਪਣਾ ਜਲਦੀ ਭੁੱਜ ਜਾਂਦਾ ਹੈ। ਹੁਣ ਸਵਾ ਕੁ ਚਮਚ ਇਸ ਵਿੱਚ ਮੈਂ ਨਮਕ ਦਾ ਪਾਵਾਂਗੇ। ਨਮਕ ਪਾ ਕੇ ਚੰਗੀ ਤਰ੍ਹਾਂ ਨਮਕ ਨੂੰ ਇਸ ਵਿੱਚ ਮਿਲਾ ਦੇਵਾਂਗੇ ਤਾਂ ਜੋ ਪਿਆਜ਼ ਆਪਣੇ ਥੋੜ੍ਹੇ ਜਿਹੇ ਹੋਰ ਭੁੱਜ ਜਾਣ ਅਤੇ ਅਦਰਕ ਲਸਣ ਵੀ ਆਪਣਾ ਚੰਗੀ ਤਰ੍ਹਾਂ ਭੁੱਜ ਜਾਵੇ। ਹੁਣ ਦੋ ਤਿੰਨ ਮਿੰਟ ਹੋ ਗਏ ਸੀ, ਮੀਡੀਅਮ ਫਲੇਮ 'ਤੇ ਮੈਂ ਪਿਆਜ਼ ਤੇ ਅਤੇ ਅਦਰਕ, ਲਸਣ ਅਤੇ ਹਰੀ ਮਿਰਚ ਨੂੰ ਚੰਗੀ ਤਰ੍ਹਾਂ ਭੁੰਨ ਲਿਆ। ਹੁਣ ਇਸ ਵਿੱਚ ਟਮਾਟਰ ਦੀ ਪਿਊਰੀ ਪਾ ਦੇਵਾਂਗੇ। ਮੈਂ ਦੋ ਟਮਾਟਰਾਂ ਨੂੰ ਮਿਕਸੀ ਜਾਰ ਵਿੱਚ ਪੀਸ ਲਿਆ ਸੀ, ਤੁਸੀਂ ਟਮਾਟਰ ਕੱਟ ਕੇ ਪਾ ਸਕਦੇ ਹੋ। ਪਿਊਰੀ ਬਣਾ ਕੇ ਪਾਉਣ ਨਾਲ ਮਸਾਲਾ ਆਪਣਾ ਬਹੁਤ ਹੀ ਵਧੀਆ ਬਣਦਾ ਹੈ। ਹੁਣ ਚੰਗੀ ਤਰ੍ਹਾਂ ਟਮਾਟਰਾਂ ਨੂੰ ਵੀ ਤੜਕੇ ਵਿੱਚ ਪਕਾ ਲਵਾਂਗੇ ਉਦੋਂ ਤੱਕ ਜਦ ਤੱਕ ਕਿ ਟਮਾਟਰਾਂ ਦਾ ਪਾਣੀ ਚੰਗੀ ਤਰ੍ਹਾਂ ਸੁੱਕ ਨਹੀਂ ਜਾਂਦਾ। ਹੁਣ ਟਮਾਟਰਾਂ ਨੂੰ ਮੈਂ ਚੰਗੀ ਤਰ੍ਹਾਂ ਤਿੰਨ ਚਾਰ ਮਿੰਟ ਲਈ ਪਕਾ ਲਿਆ ਸੀ। ਟਮਾਟਰਾਂ ਦਾ ਪਾਣੀ ਚੰਗੀ ਤਰ੍ਹਾਂ ਸੁੱਕ ਗਿਆ। ਹੁਣ ਇਸ ਵਿੱਚ ਮਸਾਲੇ ਪਾ ਦੇਵਾਂਗੇ। ਇੱਕ ਚਮਚ ਇਸ ਵਿੱਚ ਹਲਦੀ ਦਾ ਪਾਵਾਂਗੇ, ਇੱਕ ਚਮਚ ਇਸ ਵਿੱਚ ਕਸ਼ਮੀਰੀ ਲਾਲ ਮਿਰਚ ਦਾ ਪਾਵਾਂਗੇ, ਇੱਕ ਚਮਚ ਇਸ ਵਿੱਚ ਗਰਮ ਮਸਾਲੇ ਦਾ ਪਾਵਾਂਗੇ। ਤੁਸੀਂ ਆਪਣੇ ਮਨਪਸੰਦ ਦੇ ਕੋਈ ਵੀ ਮਸਾਲੇ ਇਸ ਵਿੱਚ ਐਡ ਕਰ ਸਕਦੇ ਹੋ। ਹੁਣ ਚੰਗੀ ਤਰ੍ਹਾਂ ਮਸਾਲਿਆਂ ਨੂੰ ਵੀ ਇੱਕ ਦੋ ਮਿੰਟ ਲਈ ਤੜਕੇ ਵਿੱਚ ਭੁੰਨ ਲਵਾਂਗੇ ਤਾਂ ਜੋ ਹਲਦੀ ਅਤੇ ਮਸਾਲੇ ਆਪਣੇ ਚੰਗੀ ਤਰ੍ਹਾਂ ਭੁੱਜ ਜਾਣ, ਇਹਨਾਂ ਦਾ ਕੱਚਾ ਫਲੇਵਰ ਨਾ ਆਵੇ। ਮਸਾਲਾ ਆਪਣਾ ਭੁੱਜ ਕੇ ਤਿਆਰ ਹੈ। ਮਸਾਲੇ ਚੰਗੀ ਤਰ੍ਹਾਂ ਨੇ ਤੇਲ ਵੀ ਛੱਡ ਦਿੱਤਾ। ਹੁਣ ਇਸ ਵਿੱਚ ਮੈਂ ਇੱਕ ਟਮਾਟਰ ਨੂੰ ਲੰਬੇ ਪੀਸਾਂ ਵਿੱਚ ਕੱਟ ਕੇ ਪਾ ਲਿਆ। ਤੁਸੀਂ ਪਾਉਣਾ ਚਾਹੁੰਦੇ ਹੋ ਪਾ ਸਕਦੇ ਹੋ, ਨਹੀਂ ਇਹਨੂੰ ਸਕਿੱਪ ਵੀ ਪਾ ਕਰ ਸਕਦੇ ਹੋ। ਹੁਣ ਚੰਗੀ ਤਰ੍ਹਾਂ ਟਮਾਟਰਾਂ ਨੂੰ ਮੈਂ ਮਸਾਲਿਆਂ ਨਾਲ ਮਿਲਾ ਲਿਆ। ਹੁਣ ਨਾਲ ਹੀ ਇਸ ਵਿੱਚ ਫਰਾਈ ਕਰੇ ਆਲੂ ਬੈਂਗਣ ਪਾ ਦੇਵਾਂਗੇ। ਚੰਗੀ ਤਰ੍ਹਾਂ ਇਸ ਵਿੱਚ ਸਾਰੇ ਆਲੂ ਬੈਂਗਣ ਪਾ ਕੇ ਹੁਣ ਹਲਕੇ ਹੱਥ ਨਾਲ ਇਹਨਾਂ ਨੂੰ ਸਾਰੇ ਮਸਾਲਿਆਂ ਵਿੱਚ ਮਿਲਾ ਲਵਾਂਗੇ ਤਾਂ ਜੋ ਸਾਰੀ ਸਬਜ਼ੀ ਵਿੱਚ ਮਸਾਲੇ ਦੀ ਕੋਟਿੰਗ ਚੰਗੀ ਤਰ੍ਹਾਂ ਹੋ ਜਾਵੇ। ਸਬਜ਼ੀ ਆਪਣੀ ਫਰਾਈ ਕਰੀ ਹੋਈ ਹੈ, ਬਸ ਇਸ ਨੂੰ ਪੰਜ ਕੁ ਮਿੰਟ ਲਈ ਮਸਾਲਿਆਂ ਨਾਲ ਪਕਾ ਲਵਾਂਗੇ ਤਾਂ ਜੋ ਸਾਰੇ ਮਸਾਲਿਆਂ ਦਾ ਫਲੇਵਰ ਇਸ ਵਿੱਚ ਚੰਗੀ ਤਰ੍ਹਾਂ ਆ ਜਾਵੇ। ਪੰਜ ਕੁ ਮਿੰਟ ਇਸ ਨੂੰ ਢੱਕ ਕੇ ਪਕਾਵਾਂਗੇ ਤਾਂ ਜੋ ਸਬਜ਼ੀ ਵਿੱਚ ਮਸਾਲੇ ਚੰਗੀ ਤਰ੍ਹਾਂ ਰਚ ਜਾਣ। ਹੁਣ ਪੰਜ ਮਿੰਟ ਹੋ ਗਏ ਸੀ ਸਬਜ਼ੀ ਨੂੰ ਪੱਕਦੀ ਨੂੰ। ਗੈਸ ਦੀ ਫਲੇਮ ਮੈਂ ਮੀਡੀਅਮ ਰੱਖੀ ਸੀ। ਹੁਣ ਢੱਕਣ ਚੱਕ ਕੇ ਇਸ ਨੂੰ ਚੈੱਕ ਕਰ ਲਵਾਂਗੇ। ਸਬਜ਼ੀ ਨੇ ਤੇਲ ਵੀ ਛੱਡ ਦਿੱਤਾ ਕਿਉਂਕਿ ਸਬਜ਼ੀ ਆਪਣੀ ਫਰਾਈ ਕਰੀ ਹੋਈ ਸੀ। ਸਬਜ਼ੀ ਬਣ ਕੇ ਆਪਣੀ ਤਿਆਰ ਹੈ। ਆਲੂ ਆਪਣੇ ਬੈਂਗਣ ਚੰਗੀ ਤਰ੍ਹਾਂ ਮਸਾਲਿਆਂ ਵਿੱਚ, ਮਸਾਲਿਆਂ ਦਾ ਇਹਦੇ ਵਿੱਚ ਫਲੇਵਰ ਆ ਗਿਆ ਅਤੇ ਚੰਗੀ ਤਰ੍ਹਾਂ ਆਲੂ ਆਪਣੇ ਪੱਕ ਵੀ ਗਏ। ਹੁਣ ਮੈਂ ਗੈਸ ਦੀ ਫਲੇਮ ਨੂੰ ਬਿਲਕੁਲ ਲੋ ਕਰ ਦਿੱਤਾ। ਹੁਣ ਇਸ ਵਿੱਚ ਬਰੀਕ ਕੱਟਿਆ ਹੈ ਧਨੀਆ ਪਾ ਦੇਵਾਂਗੇ। ਜੇਕਰ ਤੁਹਾਡੇ ਕੋਲ ਕਸੂਰੀ ਮੇਥੀ ਹੈਗੀ ਹੈ, ਤੁਸੀਂ ਉਹ ਵੀ ਐਡ ਕਰ ਸਕਦੇ ਹੋ। ਹੁਣ ਧਨੀਆ ਪਾ ਕੇ ਚੰਗੀ ਤਰ੍ਹਾਂ ਇਸ ਨੂੰ ਹਲਕੇ ਹੱਥ ਨਾਲ ਮਿਲਾ ਦੇਵਾਂਗੇ। ਹਲਕੇ ਹੱਥ ਨਾਲ ਹੀ ਮਿਲਾਵਾਂਗੇ, ਜੇਕਰ ਇਸ ਨੂੰ ਜ਼ਿਆਦਾ ਜ਼ੋਰ ਨਾਲ ਮਿਲਾਵਾਂਗੇ ਤਾਂ ਆਲੂ ਆਪਣੇ ਟੁੱਟ ਜਾਣਗੇ। ਹੁਣ ਸਬਜ਼ੀ ਨੂੰ ਮੈਂ ਇੱਕ ਸਰਵਿੰਗ ਬੋਲ ਵਿੱਚ ਸਰਵ ਕਰ ਲਿਆ ਸੀ। ਸਬਜ਼ੀ ਦਾ ਕਲਰ ਬਹੁਤ ਹੀ ਵਧੀਆ ਹੈ। ਤੁਸੀਂ ਇਸ ਨਾਲ ਰੋਟੀ, ਪਰੌਂਠਾ, ਨਾਨ ਕੁਝ ਵੀ ਸਰਵ ਕਰ ਸਕਦੇ ਹੋ। ਜੇਕਰ ਤੁਹਾਨੂੰ ਮੇਰੀ ਆਲੂ ਬੈਂਗਣ ਦੀ ਸਬਜ਼ੀ ਦੀ ਰੈਸਪੀ ਥੋੜ੍ਹੀ ਜਿਹੀ ਵਧੀਆ ਲੱਗੀ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ।